Doaba news 24 shan ਤੁਹਾਡਾ ਆਪਣਾ ਚੈਨਲ, ਚੈਨਲ ਨੂੰ ਸਬਸਕ੍ਰਾਈਬ ਅਤੇ ਲਾਈਕ ਕਰੋ।
ਉਹ ਮੈਟਰ ਜੀ, ਉਹ ਤੇ ਮੇਰੇ ਭਰਾ ਦੇ ਜ਼ਿਆਦਾ ਸੱਟ ਲੱਗੀ, ਉਹਦੀ ਹੱਡੀ ਮਗਜ ਦੇ ਵਿੱਚ ਵੜੀ ਸੀ ਤੇ ਮੇਰੇ ਮੁੰਡੇ ਦੀ ਉਂਗਲੀਆਂ ਟੁੱਟੀਆਂ ਜੀ। ਪਰਚਾ ਸਾਡੇ ਲਈ ਤਕੜਾ ਬਣਿਆ ਸੀ, ਫਿਰ ਵੀ ਸਾਡੇ ਦੇ ਉਲਟਾ ਕਾਰਵਾਈ ਸਾਡੇ ਤੇ ਹੋ ਰਹੀ ਸੀ। ਸਾਡੇ ਹਾਂਜੀ ਸਰ ਜੀ, ਇੱਕ ਵਾਰ ਚਲਾਇਆ ਗਿਆ ਕੈਮਰੇ, ਵੀਡੀਓ ਬਣਾ, ਕੈਮਰੇ ਕਾਹਦੇ ਲਈ ਤੋੜਦੇ ਉਹਨਾਂ ਨੇ, ਇਹ ਦੱਸੋ ਫਿਰ। ਕੈਮਰੇ ਸਾਰੇ ਤੋੜੇ ਆ ਜੀ ਉਹਨਾਂ ਨੇ।
ਪੁਲਿਸ ਦੇ ਵੀ ਮੁਲਾਜ਼ਮ ਦਾਖਲ ਹੋਏ ਆ?
ਸਰ, ਉਹਨੇ ਜਿਨ੍ਹਾਂ ਨੇ ਦਾਖਲ, ਉਹੀ ਦਾ ਰਿਮਾਂਡ ਲੈ ਰਹੀ ਸੀ ਜੀ ਮੇਰਾ ਉੱਥੇ, ਉਹ ਰਿਮਾਂਡ ਲੈ ਕੇ ਆ ਕੇ ਦਾਖਲ ਹੋਏ ਜੀ ਉੱਥੇ ਉਹ।
ਕੱਲ੍ਹ ਰਾਤ ਨੂੰ ਸਾਡੀ ਪੁਲਿਸ ਪਾਰਟੀ ਮੁਕੱਦਮਾ ਨੰਬਰ 301/24 ਦੇ ਵਿੱਚ ਦੋਸ਼ੀ ਵਿਜੇ ਮਸੀਹ, ਜੋ ਕਿ ਅਬਸਕੌਂਡਰ ਸੀ, ਪਕੜਨ ਲਈ ਗਏ ਸੀ। ਉਹਨਾਂ ਦੇ ਪਰਿਵਾਰ ਵੱਲੋਂ ਥੋੜਾ ਪੁਲਿਸ ਪਾਰਟੀ ਦੇ ਨਾਲ ਕਾਫੀ ਮਿਸਬਿਹੇਵ ਕੀਤਾ ਗਿਆ ਸੀ ਅਤੇ ਗੈਰ ਕਾਨੂੰਨੀ ਤਰੀਕੇ ਨਾਲ ਰੋਕ ਕੀਤੀ ਗਈ ਸੀ ਤੇ ਅਸੌਲਟ ਵੀ ਉਹਨਾਂ ਨਾਲ ਕਾਰਵਾਈ ਕੀਤੀ ਗਈ ਸੀ, ਜਿਸ ਸੰਬੰਧੀ ਵਿਜੇ ਮਸੀਹ, ਜਿਸ ਨੇ ਛੱਤ ਤੋਂ ਛਾਲ ਮਾਰ ਕੇ ਭੱਜਣ ਦੀ ਕੋਸ਼ਿਸ਼ ਕੀਤੀ, ਜਿਸ ਤੋਂ ਉਹਦੇ ਸੱਟਾਂ ਲੱਗੀਆਂ ਸੀ ਤੇ ਜਿਸ ਸੰਬੰਧੀ ਅਸੀਂ ਇੱਕ ਮੁਕੱਦਮਾ ਦਰਜ ਕਰਕੇ ਉਸਦੇ ਪਰਿਵਾਰਕ ਮੈਂਬਰਾਂ ਦੇ ਖਿਲਾਫ ਤੇ ਵਿਜੇ ਮਸੀਹ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਹੈ ਤੇ ਤਫਤੀਸ਼ ਜਾਰੀ ਹੈ। ਵਿਜੇ ਮਸੀਹ।